ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਜੇਕਰ ਤੁਸੀਂ ਵੀ Online ਸਾਮਾਨ ਮੰਗਵਾਉਂਦੇ ਹੋ ਤਾਂ ਹੁਣ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਅੱਜ ਕੱਲ Online ਠੱਗੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਲੁਧਿਆਣਾ ਦੇ ਲੋਹਾਰਾਂ ਦੇ ਨੇੜੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਵਿਅਕਤੀ Online ਠੱਗੀ ਦਾ ਸ਼ਿਕਾਰ ਹੋ ਗਿਆ। ਇਸ ਵਿਅਕਤੀ ਨੇ ਇੱਕ Online site ਤੋਂ ਦੇਖ ਕੇ ਇੱਕ ਕੈਮਰਾ ਆਰਡਰ ਕੀਤਾ ਸੀ, ਜਿਸ ਦੇ ਲਈ ਇਸ ਨੇ ਹਜ਼ਾਰਾਂ ਰੁਪਏ ਖਰਚੇ ਸਨ। ਜਦੋਂ ਇਸ ਨੂੰ ਪਾਰਸਲ ਰਿਸੀਵ ਹੁੰਦਾ ਹੈ ਤਾਂ ਪਾਰਸਲ ਖੋਲ੍ਹਦਿਆਂ ਸਾਰ ਹੀ ਇਸ ਦੇ ਹੋਸ਼ ਉੱਡ ਗਏ, ਕਿਉਂਕਿ ਪਾਰਸਲ ਦੇ ਵਿੱਚ ਕੈਮਰੇ ਦੀ ਥਾਂ ਤੇ ਪਾਣੀ ਦੀਆਂ ਬੋਤਲਾਂ ਸਨ। ਜਦੋਂ ਇਸ ਨੇ ਡਿਲੀਵਰੀ ਬੁਆਏ ਨੂੰ ਪੁੱਛਿਆ ਤਾਂ ਡਿਲੀਵਰੀ ਬੁਆਏ ਵੀ ਇਹ ਅਪੀਲ ਕਰਦਾ ਹੋਇਆ ਨਜ਼ਰ ਆਇਆ ਕਿ Online ਸਾਈਟਾਂ ਤੋਂ ਖਰੀਦਦਾਰੀ ਨਾ ਕਰੋ, ਕਿਉਂਕਿ ਅਜਿਹੇ ਠੱਗੀ ਦੇ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ। ਸੋ ਜੇਕਰ Online ਕੁਝ ਆਰਡਰ ਵੀ ਕਰਨਾ ਹੈ ਤਾਂ ਸਾਈਟਾਂ ਦੀ ਪਹਿਲਾਂ ਜਾਂਚ ਪੜਤਾਲ ਕਰੋ, ਫਿਰ ਹੀ ਆਰਡਰ ਕਰੋ। ਹੁਣ ਇੱਥੇ ਇਹ ਕਿਹਾ ਗਿਆ ਹੈ ਕਿ ਸਾਈਬਰ ਸੈੱਲ ਦੇ ਨਾਲ ਵੀ ਸੰਪਰਕ ਕੀਤਾ ਜਾਵੇਗਾ ਅਤੇ ਇਹ ਖੁਲਾਸਾ ਕੀਤਾ ਜਾਵੇਗਾ ਕਿ ਇਹ ਵੱਡਾ ਸਕੈਮ ਕੌਣ ਕਰ ਰਿਹਾ ਹੈ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਕਿਵੇਂ ਸ਼ਰੇਆਮ ਲੁੱਟੀ ਜਾ ਰਹੀ ਹੈ। ਕਿ ਵਾਕਿਆ ਹੀ Online ਠੱਗੀ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ।
ਨਾਮ ਨਰਿੰਦਰ ਕੁਮਾਰ ਨਾਥੀ ਹੈ ਜੀ।
ਕੀ ਮਾਮਲਾ ਕੀ ਹੈ ਸਾਰਾ ਇਹ?
ਮਾਮਲਾ ਇਹ ਹੈ ਜੀ, ਇੱਕ ਨਾ ਸਾਈਟ ਤੋਂ ਪਾਰਸਲ ਬੁੱਕ ਕਰੇ ਸੀਗੇ, ਜੋ ਕਿ ਸਾਈਟ ਤੇ ਦੱਸਿਆ ਗਿਆ ਸੀ ਵੀ ਕੈਮਰਾ ਵਾ ਸੋਲਾਂ ਸੌ ਨੜਿਨਵੇਂ ਰੁਪਏ ਦਾ ਜੀ।
ਹੂੰ ਹੂੰ ਹੂੰ
ਤੇ ਅਸੀਂ ਪਿਛਲੀ ਵਾਰ ਮੰਗਾਇਆ ਤੇ ਜਿਹਦੇ ਵਿੱਚ ਡਿਲੀਵਰੀ ਬੁਆਏ ਆ, ਇਹ ਸਾਨੂੰ ਪਾਰਸਲ ਦੇ ਕੇ ਚਲਿਆ ਗਿਆ ਜੀ।
ਹੂੰ ਹੂੰ
ਤੇ ਅਸੀਂ ਪਾਰਸਲ ਜਦੋਂ ਖੋਲ੍ਹਿਆ ਤਾਂ ਉਹਦੇ ਵਿੱਚ ਆਹ ਨਿਕਲਿਆ, ਇਹ ਨੀਰਾ ਪਾਣੀ ਹੈ ਜੀ। ਆਹ ਤੁਹਾਨੂੰ ਮੈਂ ਦਿਖਾਨਾ ਵਾ, ਆਹ ਦੇ ਇਹ ਨੀਰਾ ਪਾਣੀ ਜੀ।
ਤੇ ਸੋਲਾਂ ਸੌ ਨੜਿਨਵੇਂ ਦਾ ਤੁਸੀਂ ਪਾਰਸਲ ਮੰਗਾਇਆ
ਹਾਂਜੀ, ਸੋਲਾਂ ਸੌ ਨੜਿਨਵੇਂ ਦਾ ਮੰਗਾਇਆ ਤੇ ਜਿਹਦੇ ਵਿੱਚ ਪਾਣੀ ਦੀਆਂ ਆਹ ਦੋ ਬੋਤਲਾਂ ਨਿਕਲੀਆਂ।
ਜੀ,
ਦੂਜੀ ਬੋਤਲ ਆ ਹੈ ਜੀ, ਇਹਦੇ ਵਿੱਚ ਵੀ ਸੇਮ ਆ ਦੇਖੋ ਪਾਣੀ ਹੈ ਜੀ।
ਪਾਣੀ ਹੈ।
ਹਾਂਜੀ, ਸੇਮ ਅੱਜ ਹੀ ਅਸੀਂ ਦੋ ਪਾਰਸਲ ਮੰਗਾਏ ਸੋਲਾਂ ਸੌ ਨੜਿਨਵੇਂ ਦੇ, ਉਹਨਾਂ ਦੇ ਵਿੱਚ ਵੀ ਸੇਮ ਉਹੀ ਚੀਜ਼ ਜੋ ਕਿ ਡਿਲੀਵਰੀ ਬੁਆਏ ਆਇਆ ਜੀ, ਆ ਇਹਦੇ ਹੱਥ ਦੇ ਵਿੱਚ ਨੇ।
ਹੂੰ ਹੂੰ
ਆ ਦੇਖੋ, ਪਤਾ ਲੱਗ ਰਿਹਾ ਸੇਮ, ਇਹ ਮੰਨ ਰਿਹਾ ਇਸ ਚੀਜ਼ ਨੂੰ ਵੀ ਹਾਂ ਲੋਕਾਂ ਨਾਲ ਇਦਾਂ ਠੱਗੀ ਹੁੰਦੀ ਆ, ਵੀ ਬੜੇ ਲੋਕਾਂ ਨਾਲ ਹੋਈ ਆ, ਤੇ ਪਰ ਸਾਡੇ ਨਾਲ ਤਾਂ ਠੱਗੀ ਹੋ ਚੁੱਕੀ ਹੈ ਪਹਿਲਾਂ ਹੀ ਜੀ।
ਹੂੰ ਹੂੰ ਹੂੰ
ਅੱਜ ਤਾਂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਵਾ ਵੀ ਇਦਾਂ ਦੇ।
ਇਹ ਤੁਸੀਂ ਕਿਹੜੀ ਸਾਈਟ ਤੋਂ ਜਿਹੜਾ ਇਹ ਆਰਡਰ ਕੀਤਾ ਸੀ ਪਾਰਸਲ? ਕੀ ਮੰਗਾਇਆ ਕੀ ਸੀ ਵੈਸੇ ਤੁਸੀਂ, ਤੇ ਕਿਹੜੀ ਸਾਈਟ ਤੋਂ ਤੁਸੀਂ ਆਰਡਰ ਕੀਤਾ ਸੀ?
ਇਹ ਵੈਸੇ ਕੈਮਰਾ ਸੀਗਾ ਜੀ, ਇਹ Online ਸੀਗੀ, ਛੋਟੇ ਭਰਾ ਨੇ ਮਤਲਬ ਕਿ ਕੀਤਾ ਸੀਗਾ ਜੀ।
ਸਾਈਟ ਕੋਈ ਪਤਾ ਹੈ ਕਿ ਨਹੀਂ ਪਤਾ? Online site?
Online ਸੀਗੀ ਜੀ।
ਚਲੋ, ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਹਾਡੇ ਨਾਲ ਠੱਗੀ ਹੋਈ ਹੈ?
ਹਾਂਜੀ।
ਕੋਈ ਤੁਸੀਂ ਸ਼ਿਕਾਇਤ ਕੀਤੀ ਹੈ ਪੁਲਿਸ ਦੇ ਵਿੱਚ?
ਸ਼ਿਕਾਇਤ ਜੀ ਹੁਣ ਕਰਨੀ ਅਸੀਂ ਤੇ ਬਾਕੀ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਇਸ ਚੀਜ਼ ਤੋਂ ਵੀ ਇੱਦਾਂ ਦੀ ਸਾਈਡਾਂ ਤੋਂ ਇਸ ਜਿਹੜੇ ਫੇਕ ਨੇ, ਇਹਨਾਂ ਤੋਂ ਬਚੋ।
ਦੋਸਤੋ ਨਮਸਕਾਰ, ਮੈਂ ਤੁਹਾਡਾ ਆਪਣਾ ਸੰਦੀਪ ਸ਼ੁਕਲਾ। ਤੁਸੀਂ ਦੇਖਦੇ ਹੋ ਸਮੇਂ-ਸਮੇਂ ਦੇ ਵਿੱਚ ਜਦੋਂ ਲੋਕਾਂ ਦੇ ਵਿੱਚ ਜ਼ਰੂਰਤ ਪੈਂਦੀ ਹੈ ਤਾਂ ਹਮੇਸ਼ਾ ਮੈਂ ਤੁਹਾਡੇ ਨਾਲ ਖੜਦਾ ਹਾਂ। ਅੱਜ ਇੱਕ ਮੈਂ ਸਕੈਮ ਜੋ ਕਿ ਉਜਾਗਰ ਕਰ ਰਿਹਾ, ਬਹੁਤ ਵੱਡਾ ਸਕੈਮ ਹੈ ਜੋ ਕਿ ਸਾਡੇ ਸਾਰਿਆਂ ਨਾਲ ਹੋ ਰਿਹਾ। ਮੇਰੇ ਕੋਲੇ ਈ ਕਾਰਟ ਕੰਪਨੀ ਤੋਂ ਜਿਹੜੇ ਮੇਰੇ ਦੋਸਤ ਨੇ, ਇਹ ਇਸ ਇਲਾਕੇ ਚੋਂ ਨੇ, ਇਸ ਪੂਰੇ ਵਾਰਡ 'ਚ, ਪੂਰੇ ਇਲਾਕੇ 'ਚ ਸਪਲਾਈ ਕਰਦੇ ਨੇ। ਅਸਲ 'ਚ ਮੁੱਦਾ ਕੀ ਹੈ ਕਿ ਅਸੀਂ ਜਦੋਂ ਸੋਸ਼ਲ ਮੀਡੀਆ ਦੇ ਵਿੱਚ ਫੇਸਬੁੱਕ ਜਾਂ ਇੰਸਟਾਗ੍ਰਾਮ ਦੇ ਵਿੱਚ ਕੋਈ ਐਡ ਦੇਖਦੇ ਹਾਂ ਤੇ ਸਾਨੂੰ ਉਹ ਚੀਜ਼ ਪਸੰਦ ਆ ਜਾਂਦੀ ਹੈ, ਤੇ ਅਸੀਂ ਕੀ ਕਰਦੇ ਹਾਂ, ਅਸੀਂ ਉਹਨੂੰ ਝਟਪਟ ਬਿਨਾਂ ਸੋਚੇ ਸਮਝੇ ਆਰਡਰ ਕਰ ਦਿੰਦੇ ਹਾਂ। ਤੇ ਆਰਡਰ ਕਰਨ ਤੋਂ ਬਾਅਦ ਕੀ ਹੁੰਦਾ ਹੈ, ਜਿਹੜਾ ਡਿਲੀਵਰੀ ਬੁਆਏ ਹੁੰਦਾ ਉਹ ਤੁਹਾਨੂੰ ਡਿਲੀਵਰੀ ਦੇ ਜਾਂਦਾ ਹੈ। ਮਹਿੰਗੇ ਤੋਂ ਮਹਿੰਗਾ ਆਰਡਰ ਹੁੰਦਾ ਤੇ ਉਹਦੇ ਵਿੱਚ ਨਿਕਲਦਾ ਕੀ ਹੈ? ਸਹਿ ਸਿਰ ਸਵਾਹ। ਆਹ ਦੇਖੋ, ਪਿਛਲੇ ਹਫਤੇ ਸੇਮ ਇਹੀ ਆਰਡਰ ਜੋ ਕਿ ਸੋਲਾਂ ਸੌ ਨੜਿਨਵੇਂ ਸੋਲਾਂ ਸੌ ਨੜਿਨਵੇਂ ਦੇ ਦੋ ਆਰਡਰ ਕੀਤੇ ਹੋਏ ਨੇ। ਇਹਦੇ ਵਿੱਚ ਵਾਟਰਪ੍ਰੂਫ ਕੈਮਰੇ ਨੇ ਤੇ ਤੁਸੀਂ ਦੇਖੋ ਪਿਛਲੇ ਆਰਡਰ ਦੇ ਵਿੱਚ ਇਹੀ ਡਿਲੀਵਰੀ ਬੁਆਏ ਭਰਾ ਜੋ ਕਿ ਆਰਡਰ ਦੇ ਕੇ ਗਿਆ, ਜਿਹਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦਿਖਾ ਦਿਆਂ, ਪਾਣੀ, ਨਿਰਾ ਪਾਣੀ ਨਿਕਲਿਆ ਹੈ। ਤੇ ਸੇਮ ਇਸੇ ਤਰ੍ਹਾਂ ਦੂਸਰੀ ਬੋਟਲ ਹੈ, ਇਹਦੇ ਵਿੱਚ ਵੀ ਪਾਣੀ ਨਿਕਲਿਆ ਹੋਇਆ। ਮੈਂ ਸਾਰੇ ਫੇਸਬੁੱਕ, ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਲੋਕਾਂ ਨੂੰ ਕਹਿਣਾ ਚਾਹਾਂਗਾ ਕਿ ਪਲੀਜ਼ ਤੁਸੀਂ ਜਿਹੜੇ ਵੀ ਆਰਡਰ ਕਰਨੇ ਆ, ਤੁਸੀਂ ਕੋਈ ਚੀਜ਼ ਮੰਗਾਉਣੀ ਹੈ, ਉਹ ਤੁਸੀਂ ਮੰਗਾਓ ਜੈਨੂਅਨ ਸਾਈਟ, ਜਿਵੇਂ ਕਿ ਫਲਿੱਪਕਾਰਟ ਹੋ ਗਏ, Amazon ਹੋ ਗਿਆ, ਮੀਸ਼ੋ ਹੋ ਗਿਆ, ਇੱਦਾਂ ਦੀ ਜਿਹੜੀ ਰਜਿਸਟਰਡ ਐਪਸ ਨੇ ਉਹਨਾਂ ਤੋਂ ਤੁਸੀਂ ਮੰਗਾਓ, ਕਿਉਂਕਿ ਜੇ ਤੁਸੀਂ ਕੋਈ ਐਡ ਦੇਖ ਕੇ ਮੰਗਾ ਰਹੇ ਹੋ ਤੇ ਤੁਹਾਡੇ ਨਾਲ ਵੀ ਉਹੀ ਹਾਲ ਹੋਣ ਵਾਲਾ ਜੋ ਕਿ ਮੇਰੇ ਨਾਲ ਹੋਇਆ। ਤੁਸੀਂ ਆਹ ਦੇਖ ਸਕਦੇ ਹੋ। ਤੇ ਇਹਦੇ ਵਿਸ਼ੇ ਦੇ ਵਿੱਚ ਆਪਾਂ ਗੱਲ ਤਾਂ ਡਿਲੀਵਰੀ ਬੁਆਏ ਦੇ ਪੈ ਜਾਂਦੇ ਆ ਤੇ ਉਹਨਾਂ ਦਾ ਵਿਚਾਰਿਆਂ ਦਾ ਇਹ ਕੰਮ ਹੈ, ਪਰ ਮੈਂ ਇਸ ਮੁੱਦੇ ਤੇ ਜ਼ਰੂਰ ਕਾਰਵਾਈ ਕਰਾਵਾਂਗਾ, ਕਿਉਂਕਿ ਮੈਂ ਸਾਈਬਰ ਸੈੱਲ ਨੂੰ ਉਹ ਲਿੰਕ ਵੀ ਸ਼ੇਅਰ ਕਰਾਂਗਾ ਤੇ ਮੈਂ ਦੱਸਾਂਗਾ ਵੀ ਇਹ ਸਕੈਮ ਕਿੱਡਾ ਵੱਡਾ ਸਕੈਮ ਜੋ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਤੇ ਆਮ ਲੋਕਾਂ ਦੀ ਜਿਹੜੀ ਮਿਹਨਤ ਹੈ ਉਹਦੇ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਕਿਵੇਂ ਸ਼ਰੇਆਮ ਲੁੱਟੇ ਜਾ ਰਹੇ ਨੇ। ਧੰਨਵਾਦ ਜੀ। ਇਹਨੂੰ ਹੁਣ ਤੂੰ ਬੈਗ 'ਚ ਪਾਉਂਦੇ ਹੋਏ ਨਾ।
ਮੇਰਾ ਨਾਮ ਹੈ ਦੀਪਕ ਚੌਧਰੀ।
ਜੀ।
ਮੈਂ ਈ ਕਾਰਟ 'ਚ ਕੰਮ ਕਰਦਾ, ਸੁਪਰਵਾਈਜ਼ਰ ਹਾਂ ਇਹ ਡਿਲੀਵਰੀ ਬੋਏ ਦਾ।
ਜੀ। ਜੀ।
ਤੇ ਅਸੀਂ ਪਹਿਲਾਂ ਹੀ ਅਵੇਅਰ ਕਰਕੇ ਭੇਜਦੇ ਹਾਂ ਮੁੰਡਿਆਂ ਨੂੰ ਕਿ ਕੋਈ ਵੀ ਤੁਸੀਂ ਪਾਰਸਲ ਲੈ ਕੇ ਜਾਂਦੇ ਹੋ ਇਹੋ ਜਿਹਾ ਜਿਹੜਾ ਸਾਈਟ ਤੋਂ ਬੁੱਕ ਹੁੰਦਾ ਹੈ, ਫੇਕ ਸਾਈਟਾਂ ਤੋਂ, ਤੁਸੀਂ ਕਸਟਮਰ ਨੂੰ ਪਹਿਲਾਂ ਹੀ ਅਵੋਇਡ ਕਰਨਾ ਹੈ ਕਿ ਸਰ ਇਹ ਪਾਰਸਲ ਤੁਹਾਡਾ ਫੇਕ ਹੁੰਦਾ ਹੈ।
ਤੇ ਤੁਸੀਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਨਾ ਲਓ ਤੇ ਅੱਗੇ ਤੋਂ ਨਾ ਮੰਗਾਓ, ਇਹੋ ਜਿਹੀ ਗਲਤੀ ਨਾ ਹੋਵੇ ਤੁਹਾਡੇ ਤੋਂ।
ਇਹ ਇਹ ਕਿਹੜੀ ਸਾਈਟ ਤੋਂ ਜਿਹੜਾ ਪਾਰਸਲ ਹੈ ਜਿਹਦੇ ਕਰਕੇ ਅੱਜ ਇਹ?
ਇਹਦੀ ਵੀਰੇ ਕੋਈ ਜੈਨੂਅਨ ਸਾਈਟ ਨਹੀਂ ਹੁੰਦੀ ਹੈ। ਇੰਸਟਾਗ੍ਰਾਮ, ਫੇਸਬੁੱਕ ਤੇ ਫੇਕ ਸਾਈਟਾਂ ਚੱਲਦੀਆਂ ਨੇ, ਆਪਾਂ ਨੂੰ ਐਡਾਂ ਦਿਖਾਈਆਂ ਜਾਂਦੀਆਂ ਕਿ ਚੀਜ਼ ਬਹੁਤ ਵਧੀਆ ਹੈ, ਆਪਾਂ ਦੇਖ ਕੇ ਮੰਗਾ ਲੈਂਦੇ ਆ, ਮੁੜ ਕੇ ਉਹ ਚੀਜ਼ ਅੱਗੇ ਤੋਂ ਅੱਗੇ ਵੱਧ ਕੇ ਖਰਾਬ ਹੀ ਨਿਕਲਦੀ ਹੈ, ਕਦੇ ਉਹ ਚੀਜ਼ ਸਹੀ ਨਿਕਲੀ ਨਹੀਂ ਹੈਗੀ।
ਜੀ, ਕਿੰਨੇ ਕੁ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਆ?
ਵੀਰੇ ਮੇਰੇ ਕੋਲ ਆਲਮੋਸਟ ਪੱਚੀ ਤੋਂ ਵੀਹ ਮੁੰਡੇ ਕੰਮ ਕਰਦੇ ਨੇ ਤੇ ਹਰ ਇੱਕ ਮੁੰਡੇ ਨੂੰ ਮੈਂ ਇਹੀ ਚੀਜ਼ ਸਮਝਾ ਕੇ ਭੇਜਦਾ ਕਿ ਅੱਗੇ ਜਾ ਕੇ ਕਿਸੇ ਕਸਟਮਰ ਨੂੰ ਪ੍ਰੋਬਲਮ ਨਾ ਹੋਵੇ, ਇਹ ਚੀਜ਼ ਪਹਿਲਾਂ ਅਵੇਅਰ ਕਰਦੀ।
ਤੇ ਜਿਹੜਾ
ਜੇ ਕਸਟਮਰ ਬਾਹਲਾ ਕਹਿੰਦਾ ਹੈ ਤੇ ਕਸਟਮਰ ਨੂੰ ਦਿਖਾ ਕੇ ਮੋੜ ਦੀ ਵਾਪਸ।
ਤੇ ਐਦਾਂ ਵੀ ਹੋ ਸਕਦਾ ਜੇ ਤੁਸੀਂ ਇਹ ਪਾਰਸਲ ਨਾ ਹੀ ਡਿਲੀਵਰ ਕਰੋ ਲੋਕਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰੇ ਸਾਡਾ ਕੰਮ ਕੰਪਨੀ ਵੱਲੋਂ ਸਾਨੂੰ ਪਰਮਿਸ਼ਨ ਆ, ਜੇ ਅਸੀਂ ਇਦਾਂ ਫੇਕ ਮਾਰਦੇ ਆ ਉਹਦੇ ਤੇ ਕੰਪਨੀ ਸਾਡੇ ਤੇ ਐਕਸ਼ਨ ਕਰਦੀ ਹੈ, ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਹੁਣ ਜਿਹੜਾ ਇਹਨਾਂ ਦਾ ਜਿਹੜਾ ਪਹਿਲਾ ਪਾਰਸਲ ਆਇਆ, ਉਹਦੇ ਵਿੱਚ ਜਿਹੜਾ ਨੁਕਸਾਨ ਹੋ ਗਿਆ ਸਤਾਰਾਂ ਸੌ ਰੁਪਏ ਦਾ ਕਰੀਬ, ਕੀ ਤੁਸੀਂ ਆਪਣੇ ਸੀਨੀਅਰ ਨੂੰ ਦੱਸਦੇ ਹੋ ਵੀ ਸਾਡੇ ਨਾਲ ਲੋਕ ਗਲ ਪੈਂਦੇ ਆ ਸਾਡੇ, ਵੀ ਇਦਾਂ ਵੀ ਸਾਡਾ ਵੀ ਨੁਕਸਾਨ ਹੋ ਸਕਦਾ, ਵੀ ਹਰ ਚੀਜ਼ ਪੈਸਾ ਨਹੀਂ ਹੈ, ਵੀ ਕੋਈ ਮਾੜਾ ਬੰਦਾ ਵੀ ਟੱਕਰ ਜਾਂਦਾ, ਜੇ ਅਸੀਂ ਉਹਨੂੰ ਗਲਤ ਚੀਜ਼ ਡਿਲੀਵਰ ਕਰਾਂਗੇ ਪੈਸੇ ਲੈ ਕੇ ਤੇ ਨੁਕਸਾਨ ਹੋ ਸਕਦਾ ਹੈ?
ਸਰ ਅਸੀਂ ਇਹ ਚੀਜ਼ ਆਪਣੇ ਤੋਂ ਉੱਪਰਲੇ ਸੀਨੀਅਰ ਨਾਲ ਵੀ ਇਹ ਚੀਜ਼ ਸਾਂਝੀ ਕੀਤੀ ਹੋਈ ਹੈ ਕਿ ਇਹਦੇ ਵਿੱਚ ਸਰ ਸਾਨੂੰ ਦਿੱਕਤ ਬਹੁਤ ਆ ਰਹੀ ਹੈ, ਡਿਲੀਵਰੀ ਬੋਏ ਸਾਡਾ ਜਾਂਦਾ ਹੈ ਰੂਟ ਤੇ, ਕੋਈ ਨਾ ਕੋਈ ਹਾਦਸਾ ਹੋ ਜਾਂਦਾ ਇਸ ਚੀਜ਼ ਨੂੰ ਲੈ ਕੇ। ਤੁਸੀਂ ਇਸ ਚੀਜ਼ ਦਾ ਜੇ ਕੋਈ ਹੱਲ ਕਰ ਸਕਦੇ ਹੋ ਦੱਸੋ ਮੈਨੂੰ। ਬਟ ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਸਾਡੇ ਕੋਲ ਇਹ ਕੰਪਨੀ ਸਾਈਟ ਹੈ, ਅਸੀਂ ਇਹਨੂੰ ਆਪਣੇ ਵੱਲੋਂ ਨਹੀਂ ਹਟਾ ਸਕਦੇ। ਇਹ ਜੈਨੂਅਨ ਸਾਡੇ ਕੋਲੇ ਇੱਕ ਤੌਰ ਤੇ ਜੈਨੂਅਨ ਬਣ ਕੇ ਆਉਂਦਾ, ਬਟ ਹੁੰਦਾ ਇਹ ਫੇਕ ਪਾਰਸਲ ਹੈ ਸਾਰਾ। ਇਹਦੇ ਵਿੱਚ ਜੇ ਤੁਸੀਂ ਕਰ ਸਕਦੇ ਹੋ ਜ਼ਿਆਦਾ ਤੋਂ ਜ਼ਿਆਦਾ ਕਸਟਮਰ ਨੂੰ ਅਵੋਇਡ ਕਰ ਦਿਓ, ਕਿ ਕਸਟਮਰ ਨੂੰ ਸਮਝਾ ਦਿਓ ਕਿ ਤੁਸੀਂ ਆਹ ਪਾਰਸਲ ਨਾ ਮੰਗਾਓ, ਇਹਦੇ ਵਿੱਚ ਤੁਹਾਡਾ ਹੀ ਨੁਕਸਾਨ ਹੈ।
ਤੇ ਤੁਸੀਂ ਕਦੇ ਤੁਸੀਂ ਕਦੇ ਪ੍ਰਸ਼ਾਸਨ ਨਾਲ ਜਾਂ ਪੁਲਿਸ ਨਾਲ ਸੰਪਰਕ ਨਹੀਂ ਸਾਧਿਆ ਵੀ ਇਸ ਚੀਜ਼ ਦੀ ਅਸੀਂ ਸ਼ਿਕਾਇਤ ਕਰੀਏ ਵੀ ਇਹ ਹੋ ਰਿਹਾ, ਸਕੈਮ ਹੋ ਰਿਹਾ, ਇੱਕ ਜ਼ਿੰਮੇਵਾਰ ਨਾਗਰਿਕ ਬਣ ਕੇ?
ਵੀਰੇ ਦੇਖੋ, ਇਸ ਚੀਜ਼ ਦੀ ਕੰਪਲੇਂਟ ਕਸਟਮਰ ਕਰ ਸਕਦਾ ਹੈ, ਜੇ ਅਸੀਂ ਕਰਦੇ ਹਾਂ ਸਾਡੀ ਨੌਕਰੀ ਤੇ ਬਣ ਆਉਂਦੀ ਹੈ, ਅਸੀਂ ਵੀ ਦੋ ਰੋਟੀ ਖਾਣੀ ਹੈ, ਅਸੀਂ ਵੀ ਕੰਮ ਕਰਨਾ ਹੈ, ਤੇ ਇਸੇ ਲਈ ਅਸੀਂ ਤਾਂ ਇਹੀ ਸੋਚ ਕੇ ਚੱਲਾਂਗੇ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਇਸ ਲਈ ਪਹਿਲਾਂ ਹੀ ਕਸਟਮਰ ਨੂੰ ਸਮਝਾ ਦਈਦਾ ਹੈ। ਜੇ ਕਸਟਮਰ ਚਾਹਵੇ ਆਪਣੇ ਵੱਲੋਂ ਉਹ ਇਸ ਸਾਈਟ ਤੇ ਜੇ ਜ਼ੋਰ ਲਾ ਸਕਦਾ ਤੇ ਲਾ ਕੇ ਆਪਣੇ ਵੱਲੋਂ ਜੋ ਮਰਜ਼ੀ ਕਰਾ ਦੇ, ਸਾਡਾ ਇਹਦੇ 'ਚ ਕੋਈ ਰੋਲ ਨਹੀਂ।
ਕੀ ਨਾਮ ਹੈ?